ਤਾਂ ਲੁਟੇਰਿਆਂ ਦੇ ਵੱਲੋਂ ਇੱਕ ਰਾਹ ਜਾਂਦੀ ਕੁੜੀ ਨੂੰ ਲੁੱਟਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਗਈ ਆ, ਪਰ ਇਹਨਾਂ ਲੁਟੇਰਿਆਂ ਦੀ ਕੋਸ਼ਿਸ਼ ਆ ਜਿਹੜੀ ਉਹ ਨਾਕਾਮ ਹੁੰਦੀ ਆ, ਕਿਉਂਕਿ ਜਦੋਂ ਇਹਨਾਂ ਲੁਟੇਰਿਆਂ ਦੇ ਵੱਲੋਂ ਕੁੜੀ ਦੇ ਪਰਸ ਨੂੰ ਹੱਥ ਪਾਇਆ ਗਿਆ, ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਤਾਂ ਕੁੜੀ ਆ ਜਿਹੜੀ ਉਹ ਆਪਣਾ ਪਰਸ ਨਹੀਂ ਛੱਡਦੀ। ਤਾਂ ਲੁਟੇਰਿਆਂ ਦੇ ਵੱਲੋਂ ਕੁੜੀ ਨੂੰ ਕਾਫੀ ਦੂਰ ਤੱਕ ਮੋਟਰਸਾਈਕਲ ਦੇ ਪਿੱਛੇ ਆ ਜਿਹੜਾ ਉਹ ਘੜੀਸਿਆ ਜਾਂਦਾ। ਤਾਂ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਤਸਵੀਰਾਂ ਨੇ ਜਿਹੜੀਆਂ ਉਹ ਕੈਦ ਹੋਈਆਂ। ਦੇਖ ਸਕਦੇ ਹੋ ਕਿ ਇੱਕ ਕੁੜੀ ਆ ਜਿਹੜੀ ਬੜੇ ਹੀ ਆਰਾਮ ਦੇ ਨਾਲ ਸੜਕ ਦੇ ਉੱਪਰ ਤੁਰੀ ਜਾ ਰਹੀ ਹੁੰਦੀ ਹੈ, ਤਾਂ ਪਿੱਛੋਂ ਦੋ ਮੋਟਰਸਾਈਕਲ ਦੇ ਉੱਪਰ ਸਵਾਰ ਲੁਟੇਰੇ ਆਉਂਦੇ ਨੇ, ਜਿਨ੍ਹਾਂ ਦੇ ਮੂੰਹ ਨੇ ਜਿਹੜੇ ਉਹ ਢੱਕੇ ਹੁੰਦੇ ਨੇ। ਤਾਂ ਜਿਵੇਂ ਹੀ ਉਹ ਕੁੜੀ ਦੇ ਕੋਲ ਪਹੁੰਚਦੇ ਨੇ, ਤਾਂ ਜਿਹੜਾ ਉਸ ਕੁੜੀ ਦੀ ਬਾਂਹ ਦੇ ਵਿੱਚ ਪਰਸ ਪਾਇਆ ਹੋਇਆ ਸੀ, ਤਾਂ ਉਸ ਨੂੰ ਖੋਹਣ ਦੀ, ਝਪਟਣ ਦੀ ਕੋਸ਼ਿਸ਼ ਆ ਜਿਹੜੀ ਇਹਨਾਂ ਲੁਟੇਰਿਆਂ ਦੇ ਵੱਲੋਂ ਕੀਤੀ ਜਾਂਦੀ ਆ, ਪਰ ਉਸ ਕੁੜੀ ਦੇ ਵੱਲੋਂ ਆਪਣਾ ਪਰਸ ਆ ਜਿਹੜਾ ਉਹ ਛੱਡਿਆ ਨਹੀਂ ਜਾਂਦਾ। ਤਾਂ ਕੁੜੀ ਨੂੰ ਕਾਫੀ ਦੂਰੀ ਤੱਕ ਇਹਨਾਂ ਲੁਟੇਰਿਆਂ ਦੇ ਵੱਲੋਂ ਘੜੀਸਿਆ ਜਾਂਦਾ ਤੇ ਕੁੜੀ ਆ ਜਿਹੜੀ ਮੂਧੇ ਮੂੰਹ ਸੜਕ ਦੇ ਉੱਪਰ ਡਿੱਗ ਜਾਂਦੀ ਆ, ਜਿਸ ਕਰਕੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਆ ਜਿਹੜੀ ਉਹ ਹੋਈ ਆ। ਤਾਂ ਮਾਮਲਾ ਬਰਨਾਲਾ ਤੋਂ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਇੱਕ ਕੁੜੀ ਨੂੰ ਲੁੱਟਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾਂਦੀ ਆ। ਕੁੜੀ ਨੂੰ ਕਾਫੀ ਦੂਰੀ ਤੱਕ ਸੜਕ ਦੇ ਉੱਪਰ ਘੜੀਸਿਆ ਜਾਂਦਾ ਹੈ, ਕਿਉਂਕਿ ਕੁੜੀ ਦੀ ਬਾਂਹ ਦੇ ਵਿੱਚ ਜਿਹੜਾ ਪਰਸ ਪਾਇਆ ਹੋਇਆ ਸੀ, ਤਾਂ ਲੁਟੇਰਿਆਂ ਦੇ ਵੱਲੋਂ ਉਸ ਪਰਸ ਨੂੰ ਝਪਟਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਗਈ, ਪਰ ਕੁੜੀ ਨੇ ਉਹਨਾਂ ਦੀ ਕੋਸ਼ਿਸ਼ ਨਾਕਾਮ ਕਰ ਦਿੱਤੀ, ਕਿਉਂਕਿ ਜਦੋਂ ਲੁਟੇਰਿਆਂ ਦੇ ਵੱਲੋਂ ਬਾਂਹ ਦੇ ਵਿੱਚੋਂ ਪਰਸ ਲਾਹੁਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਤਾਂ ਉਸ ਸਮੇਂ ਕੁੜੀ ਆ ਜਿਹੜੀ ਆਪਣਾ ਪਰਸ ਨਹੀਂ ਛੱਡਦੀ। ਤਾਂ ਇਹ ਲੁਟੇਰੇ ਨੇ ਜਿਹੜੇ ਮੋਟਰਸਾਈਕਲ ਦੇ ਪਿੱਛੇ ਇਸ ਕੁੜੀ ਨੂੰ ਕਾਫੀ ਦੂਰ ਤੱਕ ਘੜੀਸਦੇ ਰਹਿੰਦੇ ਨੇ। ਆਖਰਕਾਰ ਇਹ ਕੁੜੀ ਆ ਜਿਹੜੀ ਮੂਧੇ ਮੂੰਹ ਜਦੋਂ ਸੜਕ ਦੇ ਉੱਪਰ ਡਿੱਗਦੀ ਆ, ਤਾਂ ਇਹਨਾਂ ਲੁਟੇਰਿਆਂ ਦੇ ਵੱਲੋਂ ਉਸ ਸਮੇਂ ਪਰਸ ਆ ਜਿਹੜਾ ਉਹ ਛੱਡ ਦਿੱਤਾ ਜਾਂਦਾ ਤੇ ਇਹ ਲੁਟੇਰੇ ਨੇ ਜਿਹੜੇ ਇਸ ਘਟਨਾ ਨੂੰ ਅੰਜਾਮ ਦੇ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਆਪ ਦੇਖ ਸਕਦੇ ਹੋ ਕਿ ਚੋਰਾਂ ਦਾ ਖੌਫ ਆ ਜਿਹੜਾ ਕਿੰਨਾ ਜ਼ਿਆਦਾ ਵੱਧ ਗਿਆ। ਚੋਰ ਨੇ ਜਿਹੜੇ ਬੇਖੌਫ ਹੋ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਹੁਣ ਅੰਜਾਮ ਨੇ ਜਿਹੜੇ ਉਹ ਦੇਣ ਲੱਗ ਗਏ ਨੇ। ਤਾਂ ਭਰੇ ਬਾਜ਼ਾਰ ਦੇ ਵਿੱਚ ਇਹ ਕੁੜੀ ਆ ਜਿਹੜੀ ਬੜੇ ਹੀ ਆਰਾਮ ਦੇ ਨਾਲ ਸੜਕ ਦੇ ਉੱਪਰ ਤੁਰੀ ਜਾ ਰਹੀ ਹੁੰਦੀ ਆ, ਤਾਂ ਜਿਹੜੇ ਲੁਟੇਰੇ ਨੇ ਬੇਖੌਫ ਹੋ ਕੇ ਆਉਂਦੇ ਨੇ। ਉਹ ਇਹ ਵੀ ਨਹੀਂ ਦੇਖਦੇ ਕਿ ਸੜਕ ਦੇ ਉੱਪਰ ਕਿੰਨੀ ਜ਼ਿਆਦਾ ਭੀੜ ਹੈ, ਕਿੰਨੇ ਜ਼ਿਆਦਾ ਲੋਕ ਉੱਥੋਂ ਲੰਘ ਰਹੇ ਨੇ, ਪਰ ਉਹਨਾਂ ਦਾ ਨਿਸ਼ਾਨਾ ਜਿਹੜਾ ਸਿਰਫ ਉਹ ਪਰਸ ਸੀ। ਤਾਂ ਪਰਸ ਖੋਹਣ ਦੀ ਕੋਸ਼ਿਸ਼ ਆ ਜਿਹੜੀ ਇਹਨਾਂ ਲੁਟੇਰਿਆਂ ਦੇ ਵੱਲੋਂ ਕੀਤੀ ਜਾਂਦੀ ਆ, ਪਰ ਕੁੜੀ ਦੇ ਵੱਲੋਂ ਪਰਸ ਆ ਜਿਹੜਾ ਉਹ ਨਹੀਂ ਛੱਡਿਆ ਜਾਂਦਾ। ਇਸ ਘਟਨਾ ਦੇ ਵਿੱਚ ਕੁੜੀ ਆ ਜਿਹੜੀ ਉਹ ਮੂਧੇ ਮੂੰਹ ਸੜਕ ਦੇ ਉੱਪਰ ਡਿੱਗ ਪੈਂਦੀ ਆ, ਕਾਫੀ ਜ਼ਿਆਦਾ ਜ਼ਖਮੀ ਹੁੰਦੀ ਆ। ਦੱਸਿਆ ਜਾ ਰਿਹਾ ਕਿ ਚਾਰ ਟਾਂਕੇ ਨੇ ਜਿਹੜੇ ਇਸ ਕੁੜੀ ਦੇ ਸਿਰ ਦੇ ਵਿੱਚ ਲੱਗੇ ਨੇ। 10 ਮਿੰਟ ਤੱਕ ਇਸ ਕੁੜੀ ਨੂੰ ਆਪਣੇ ਆਪ ਦਾ ਪਤਾ ਹੀ ਨਹੀਂ ਲੱਗਦਾ। ਕੁੜੀ ਆ ਜਿਹੜੀ ਉਹ ਸੜਕ ਦੇ ਉੱਪਰ ਹੀ ਪਈ ਹੁੰਦੀ ਆ, ਤਾਂ ਸਥਾਨਕ ਲੋਕ ਨੇ ਜਿਹੜੇ ਉੱਥੋਂ ਗਲੀ ਦੇ ਵਿੱਚੋਂ ਗੁਜ਼ਰ ਰਹੇ ਹੁੰਦੇ ਨੇ, ਤਾਂ ਉਹਨਾਂ ਦੇ ਵੱਲੋਂ ਉਸ ਕੁੜੀ ਨੂੰ ਚੁੱਕਿਆ ਜਾਂਦਾ। ਤਾਂ ਪੁਲਿਸ ਦੇ ਵੱਲੋਂ ਹੁਣ ਮਾਮਲੇ ਦੀ ਜਾਂਚ ਆ ਜਿਹੜੀ ਉਹ ਕੀਤੀ ਜਾ ਰਹੀ ਹੈ।